ਹਾਂਜੀ, ਸਤਿ ਸ੍ਰੀ ਅਕਾਲ ਜੀ। ਨਵੇਂ ਮੁੱਦੇ ਤੇ ਗੱਲਬਾਤ, ਨਵੇਂ ਬਲੌਗ ਦੇ ਵਿੱਚ ਹਾਜ਼ਰ ਹਾਂ। ਮਿੱਤਰ ਬੇਲੀ ਆਪਣਾ ਰਣੀ ਵਾਲਾ ਗਿੱਲ ਬਾਈ, ਇਹਦਾ ਚੈਨਲ ਚੱਲਦਾ ਵਾ ਫੇਸਬੁੱਕ ਤੇ YouTube ਤੇ ਵੀ ਹੈ ਨਾ, ਖੇਡ ਨੰਬਰ ਪੰਜਾਬ ਦੀ ਵਨ,
ਖੇਡ ਪੰਜਾਬ ਦੀ ਨੰਬਰ ਵਨ।
ਖੇਡ ਪੰਜਾਬ ਦੀ ਨੰਬਰ ਵਨ। ਤੇ ਵੀਰ ਆਪਣਾ ਕਰਦਾ ਵਾ, ਵੀਡੀਓ ਪਾਉਂਦਾ ਵਾ, ਖੇਡਾਂ ਦੇ ਟੂਰਨਾਮੈਂਟ ਵੀ ਲਾਉਂਦਾ। ਜੇ ਕਿਸੇ ਨੇ ਲਾਈਵ ਕਰਾਉਣਾ ਹੋਇਆ ਤਾਂ ਦੱਸ ਵੀ ਸਕਦਾ ਵਾ, ਤੁਸੀਂ ਲਾਈਵ ਕਰਵਾ ਸਕਦੇ ਹੋ। ਟੂਰਨਾਮੈਂਟ ਆ ਤੁਹਾਡਾ ਕੋਈ, ਵਾਜਬ ਰੇਟਾਂ 'ਤੇ ਆਪਾਂ ਕਰ ਦਿੰਦੇ ਹਾਂ, ਵੀ ਬਾਹਲਾ ਆਪਾਂ ਇਹਨੂੰ ਮਨਾ ਵੀ ਲਵਾਂਗੇ, ਕੋਈ ਚੱਕਰ ਨਹੀਂ ਹੈਗਾ, ਸੱਜਣਤਾਈ ਇਹਦੇ ਨਾਲ ਹੈਗੀ ਆ। ਅਤੇ ਹੁਣ ਆਪਣਾ ਜਿਹੜਾ ਮੁੱਦਾ ਚੱਲਦਾ ਸੀ ਲੱਖੇ ਸਿਧਾਣੇ ਦਾ, ਕੌਡੀ ਵਾਲਿਆਂ ਦੇ ਵਿੱਚ ਬਹੁਤ ਘਸਮਾਨ ਪਿਆ ਹੋਇਆ ਹੈ ਨਾ ਡਰੱਗ ਦਾ, ਉਹਦੇ ਵਿੱਚ ਆਪਾਂ ਦੋ ਚਾਰ ਗੱਲਾਂ ਕਰਦੇ ਹਾਂ। ਅਤੇ ਕਿਵੇਂ ਤੈਨੂੰ ਲੱਗਦਾ ਵੀ ਕੀ ਮਸਲਾ ਹੈ ਨਾ ਇਹਦੇ ਬਾਰੇ? ਹੁਣ ਆਪਾਂ ਤੈਨੂੰ ਹੁਣ ਮੈਂ ਤੈਨੂੰ ਪੁੱਛੂ ਸਵਾਲ, ਪੁੱਛ ਫਿਰ ਮੈਨੂੰ ਹੁਣ
ਇਹਦੇ ਬਾਰੇ ਦੱਸ ਵੀ ਜਿਹੜੇ ਲੱਖੇ ਦੇ ਖਿਲਾਫ ਹੋਏ ਨੇ ਸਾਰੇ ਪਲੇਅਰ, ਉਹਦੇ ਬਾਰੇ ਕੋਈ ਜਾਣਕਾਰੀ ਦੇ, ਇਹ ਸਹੀ ਆ ਜਾਂ ਗਲਤ ਆ?
ਹੂੰ ਅੱਛਾ, ਨਹੀਂ ਚੱਲ ਆਪਾਂ ਐਂ ਕਹਿੰਦੇ ਆ ਵੀ ਕੁਛ ਕੁ ਤਾਂ ਵਿੱਚ ਹੈਗਾ ਹੀ ਆਪਾਂ ਵੀ ਚੱਲ ਇੱਥੇ ਟੂਰਨਾਮੈਂਟ ਆਪਣੇ ਪਿੰਡ ਵੀ ਹੁੰਦੇ ਨੇ ਹੁੰਦੇ ਆਪਾਂ ਹੋਰ ਪਿੰਡਾਂ ਵੀ ਜਾਂਦੇ ਹਾਂ ਦੇਖਣ, ਵੀ ਕੁਛ ਕੁ ਤਾਂ ਵਿੱਚ ਦਾਲ 'ਚ ਕੋਕਰੂ ਜਿਹੇ ਹੁੰਦੇ ਹੀ ਆ, ਕੋਕਰੂ ਹੈਗੇ ਆ ਵਿੱਚ, ਥੋੜ੍ਹਾ ਜਿਹਾ ਨੁਕਸ ਹੈਗਾ ਵਾ, ਦੂਰ ਕਰਨ ਵਾਲਾ ਵਾ।
ਹੂੰ, ਸਹੀ ਗੱਲ ਆ,
ਜੇ ਉਹ ਦੂਰ ਹੋਵੇ ਜੇ ਹੋ ਜਾਵੇ ਤਾਂ ਬੜਾ ਵਧੀਆ ਗੱਲ ਆ। ਵੀ ਇੱਕ ਹੱਥ ਨਾਲ ਤਾੜੀ ਤਾਂ ਵੱਜਦੀ ਨਹੀਂ ਹੈਗੀ, ਦੋ ਹੱਥ ਦਾ ਦੋ ਹੱਥਾਂ ਨਾਲ ਤਾੜੀ ਵੱਜਣੀ ਆ, ਵੀ ਵਿੱਚ ਕੋਈ ਨਾ ਕੋਈ ਨੁਕਸ ਤਾਂ ਹੈਗਾ ਵਾ।
ਸਹੀ ਗੱਲ, ਬਿਲਕੁਲ ਸਹੀ ਗੱਲ ਹੈ ਇਹ ਤਾਂ।
ਹਾਂ, ਐਸ ਲੋਟ ਆ। ਕਿਉਂ ਜੇ ਮੰਨ ਕੇ ਚੱਲ ਕ੍ਰਿਕਟ, ਤੂੰ ਕ੍ਰਿਕਟ 'ਤੇ ਆਪਾਂ ਕੌਡੀ ਦਾ ਇਹਨੂੰ ਦੇਖ ਲੈਂਦੇ, ਦੋਨਾਂ ਚੀਜ਼ਾਂ ਨੂੰ ਵੱਖ ਰੱਖ ਕੇ। ਕ੍ਰਿਕਟ ਅੱਜ ਕਿੱਥੇ ਉੱਤੇ ਆ, ਕ੍ਰਿਕਟ 'ਚ ਇੰਨਾ ਪੈਸਾ ਵਾ, ਕਿਸੇ ਟਾਈਮ ਕੌਡੀ 'ਚ ਵੀ ਨਹੀਂ ਪੈਸਾ ਹੁੰਦਾ ਸੀ। ਜਦੋਂ ਆਮ ਟੂਰਨਾਮੈਂਟ ਹੋਣਾ, ਪਿੰਡੋਂ ਇੱਥੋਂ ਜਾਣਾ, ਕਿਸੇ ਨੂੰ ਕੋਈ ਬਾਲਟੀਆਂ ਦੇਤੀਆਂ ਜਾਂ ਕੌਲੀਆਂ ਗਲਾਸ ਦੇ ਤੇ ਇੱਦਾਂ ਇਨਾਮ ਮਿਲਦੇ ਹੁੰਦੇ ਸੀ। ਪਹਿਲੀਆਂ ਦੇ ਵਿੱਚ ਕੋਈ ਇਨਾਮ ਨਹੀਂ ਵਾਲੇ ਹੁੰਦੇ ਹੁੰਦੇ ਸੀ ਜਦੋਂ ਆਪਣੇ।
ਨਹੀਂ, ਉਹ ਤਾਂ ਚਲੋ ਸਮੇਂ ਦੇ ਹਿਸਾਬ ਨਾਲ ਚੇਂਜ ਹੋ ਗਿਆ ਨਾ ਮਾਹੌਲ ਅਤੇ ਇਨਾਮ ਵੱਧ ਗਏ।
ਹੂੰ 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 ਹੂੰ
ਅਤੇ ਗੱਲ ਤਾਂ ਇਹ ਆ ਵੀ ਹੁਣ ਜ਼ਰੂਰੀ ਥੋੜ੍ਹੀ ਆ ਵੀ ਨਸ਼ਾ ਟੀਕੇ ਲਾ ਕੇ ਹੀ ਗੇਮਾਂ ਲਾਉਣੀਆਂ ਨੇ।
ਨਹੀਂ, ਉਹ ਤਾਂ ਗਲਤ ਆ, ਉਹ ਤਾਂ ਜਮਾਂ ਹੀ ਗਲਤ ਆ। ਆਪਾਂ ਉਹੀ ਕ੍ਰਿਕਟ ਦੀ ਗੱਲ ਕਰਦੇ ਹਾਂ, ਜੇ ਇੱਕ ਆਪਾਂ ਟੂਰਨਾਮੈਂਟ ਹੁੰਦੇ ਆ ਜਾਂ ਟੂਰਨਾਮੈਂਟ ਮੰਨ।
ਉਹੀ ਆ ਨਾ, ਜਿਵੇਂ ਹੁਣ ਕਈ ਪਲੇਅਰ ਕਹਿੰਦੇ ਨੇ ਵੀ ਪੇਨ ਕਿਲਰ ਲਾਉਂਦੇ ਆ, ਅਤੇ ਪੇਨ ਕਿਲਰ ਦੇ ਨਾਲ ਹੋਰ ਵੀ ਬਹੁਤ ਕੁਛ ਲੱਗਦਾ।
ਹੂੰ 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 ਸਹੀ ਗੱਲ ਆ।
ਇਹ ਪਰਦੇ ਦੇ ਅੰਦਰ ਦੀਆਂ ਗੱਲਾਂ ਨੇ।
ਹੂੰ
ਹੁਣ ਜਦੋਂ ਪਿੰਡਾਂ 'ਚ ਟੂਰਨਾਮੈਂਟ ਹੁੰਦੇ ਆ, ਕਿੰਨਾ ਕੁਛ ਸ਼ੀਸ਼ੀਆਂ, ਟੀਕੇ, ਸਰਿੰਜਾਂ ਕਿੰਨੀਆਂ ਉਹ ਪਈਆਂ ਹੁੰਦੀਆਂ ਨੇ ਮੋਟਰਾਂ 'ਤੇ।
ਹੂੰ ਹੂੰ ਸਹੀ ਗੱਲ ਆ ਤੇਰੀ। ਹਾਂ, ਗੱਲ ਤਾਂ ਉਹੀ ਸਹੀ ਆ, ਆਪਾਂ ਉਹੀ ਗੱਲ ਕਰਦੇ ਹਾਂ ਵੀ ਜੇ ਆਪ ਮੈਂ ਤਾਂ ਨਾਲ ਕ੍ਰਿਕਟ ਲੈ ਕੇ ਚੱਲਦਾ ਵਾਂ, ਵੀ ਕ੍ਰਿਕਟ ਦੇ ਵਿੱਚ ਟੂਰਨਾਮੈਂਟ ਜਿਹੜੇ ਪਿੰਡਾਂ ਦੇ ਵਿੱਚ ਹੁੰਦੇ ਆ, ਰਾਤ ਨੂੰ ਹਨੇਰਾ ਵੱਜ ਜਾਂਦਾ ਹੈ ਨਾ, ਦਸ ਗਿਆਰਾਂ ਵਜਾ ਦਿੰਦੇ ਆ। ਵੀ ਜੇ ਸਾਜਰੀ ਸ਼ੁਰੂ ਟਾਈਮ ਨਾਲ ਹੀ ਕਰਾ ਲਿਆ ਕਰਨ, ਵੀ ਦਸ ਕੁ ਵਜੇ ਵੀ ਸਾਢੇ ਦਸ ਵਜੇ ਵੀ ਟੀਮਾਂ ਗਰਾਊਂਡ ਦੇ ਵਿੱਚ ਹੋਣਗੀਆਂ, ਟੂਰਨਾਮੈਂਟ ਸ਼ੁਰੂ ਹੋ ਜਾਣਾ ਵਾ। ਉਹ ਰਾਤ ਨੂੰ ਗਿਆਰਾਂ ਇੱਕ ਵੱਜ ਜਾਂਦਾ, ਨਾ ਤਾਂ ਦਰਸ਼ਕ ਭੱਜ ਜਾਂਦੇ ਆ, ਨਾ ਉਹਦਾ ਸਵਾਦ ਆਉਂਦਾ ਵਾ। ਇਹ ਵੀ ਰੂਲ ਬਣਾਉਣਾ ਚਾਹੀਦਾ ਨਾ, ਬਣਾਉਣਾ ਨਹੀਂ ਚਾਹੀਦਾ ਰੂਲ ਇਹ?
ਹਾਂ, ਇਹ ਤਾਂ ਗੱਲ ਹੈ, ਸਹੀ ਗੱਲ ਆ, ਹਾਂ ਸਹੀ ਗੱਲ ਆ। ਇਹ ਵੀ ਟਾਈਮ ਟੂ ਟਾਈਮ ਹੋਣਾ ਚਾਹੀਦਾ ਵਾ। ਰਾ ਅੱਧੀ ਰਾਤ ਨੂੰ ਜਾ ਕੇ ਟੂਰਨਾਮੈਂਟ ਚੱਲਦੇ ਨੇ।
ਹੂੰ
ਹੁਣ ਇੱਕ ਪਿੱਛੇ ਜੇ ਹੋ ਗਿਆ ਤਿੰਨ ਚਾਰ ਦਿਨ, ਛੇ ਵਜੇ ਸਵੇਰੇ ਵੀ ਟੂਰਨਾਮੈਂਟ ਚੱਲ ਰਿਹਾ ਸੀ ਲਾਈਵ।
ਹੂੰ ਹੂੰ ਹੂੰ, ਦੱਸੋ।
ਹੁਣ ਦੇਖ ਲਓ ਵੀ ਕੀ ਪਲੇਅਰ ਜਾ ਕੇ ਖੇਡਿਆ ਹੋਊਗਾ।
ਹਾਂ, ਕੀ ਦੋ ਨਾ ਦਰਸ਼ਕ ਤਾਂ ਹੋਣੇ ਨਹੀਂ ਫਿਰ ਉੱਥੇ, ਦਰਸ਼ਕ ਤਾਂ ਹੋਣੇ ਨਹੀਂ, ਦਰਸ਼ਕਾਂ ਬਿਨਾਂ ਖੇਡਣੇ।
ਤੂੰ ਹੋਰ ਇਹ ਅਸਲ ਵਿੱਚ ਗੱਲ ਪਤਾ ਕੀ ਹੈ, ਇੱਕ ਹੋਰ ਵੀ ਗੱਲ ਹੈ ਇਹ, ਇਹਦੇ ਵਿੱਚ ਜਿਹੜੀ ਗੱਲ ਹੋਰ ਇੱਕ ਨੋਟ ਕੀਤੀ ਆ ਇਹ ਜਦੋਂ ਆਪਾਂ ਕਿਸੇ ਚੀਜ਼ ਨੂੰ ਮੁੱਲ ਖਰੀਦਣ ਲੱਗ ਜਾਂਦੇ ਹਾਂ, ਉਹਦੇ 'ਚ ਵੀ ਇਹ ਨੁਕਸਾਨ ਆ।
ਹੂੰ ਹੂੰ। ਹੂੰ। ਨਹੀਂ।
ਵੀ ਜਿਹੜਾ ਖੁਸ਼ੀ ਖੁਸ਼ੀ ਪਲੇਅਰ ਆਉਂਦਾ ਉਹ ਵਧੀਆ, ਜਦੋਂ ਆਪਾਂ ਕਿਸੇ ਨੂੰ ਡਿਮਾਂਡ ਕਰਦੇ ਨੇ ਚੱਕ ਲੱਖ ਰੁਪਈਆ ਵੀ ਤੂੰ ਸਾਡੇ ਪਿੰਡ ਆ ਕੇ ਖੇਡ, ਉਹ ਵੀ ਨੁਕਸਾਨ ਆ।
ਹੂੰ। ਹਾਂ, ਉਹ ਫਿਰ ਆਪਦੀ ਮਰਜ਼ੀ ਨਹੀਂ ਆਉਂਦਾ ਵਾ, ਲੋਕ ਬੈਠੇ ਇੱਥੇ ਉਡੀਕੀ ਜਾਂਦੇ ਨੇ ਨਾ।
ਉਹ ਫਿਰ ਆਪਦੀ ਮਰਜ਼ੀ ਨਾਲ ਆਉਂਦੇ ਨੇ।
ਹੁਣ ਕ੍ਰਿਕਟ ਦੇ ਵਿੱਚ ਐਂ ਹੁੰਦਾ, ਜਿਵੇਂ ਕੋਈ ਆਈ ਪੀ ਐਲ ਦੇ ਮੈਚ ਚੱਲਦੇ ਆ, ਵਨਡੇ ਮੈਚ ਚੱਲਦੇ ਆ, ਕੁਛ ਵੀ ਚੱਲਦੇ ਆ, ਉਹ ਓਨੇ ਟਾਈਮ 'ਤੇ ਸਟਾਰਟ ਹੋਣਾ, ਟਾਈਮ 'ਤੇ ਖਤਮ ਹੋਣਾ।
ਹਾਂ। ਹੂੰ।
ਨਾਲੇ ਮੂਹਰੇ ਬੰਦਾ ਹੈਲਮਟ ਪਾਈ ਬੈਠਾ ਹੁੰਦਾ, ਜਿਹੜੇ ਦੋ ਜਣੇ ਬੈਟਿੰਗ ਕਰਦੇ ਹੁੰਦੇ ਆ ਵੀ ਉਹ ਦੂਜਾ ਹੈਲਮਟ ਪਾ ਕੇ ਬਹਿੰਦਾ, ਵੀ ਇੱਕ ਮਿੰਟ ਵੀ ਜੇ ਲੇਟ ਹੋ ਜਾਂਦਾ ਉਹਦੇ ਮੈਚ ਤੋਂ ਉਹ ਕੱਟ ਲੈਂਦੇ ਪੈਸੇ ਉਹਦੇ, ਜਿੰਨੇ ਨੂੰ ਪੈਸੇ ਦੇਣੇ ਹੁੰਦੇ ਆ ਮੈਚ ਦੇ ਦਰ- ਦਰਮਿਆਨ ਉਹਦੇ ਪੈਸੇ ਕਟੌਤੀ ਲੱਗ ਜਾਂਦੀ ਆ।
ਸਹੀ ਗੱਲ ਆ, ਸਹੀ ਗੱਲ। ਸਹੀ ਗੱਲ ਆ। ਹਾਂ। ਬਿਲਕੁਲ। ਬਿਲਕੁਲ ਬਿਲਕੁਲ। ਬਿਲਕੁਲ।
ਇੱਦਾਂ ਜੇ ਕਬੱਡੀ 'ਚ ਆਪਾਂ ਰੂਲ ਬਣਨਗੇ ਵੀ ਆਹ ਟਾਈਮ ਤੋਂ ਬਾਈ ਮੈਚ ਮੰਨ ਕੇ ਚੱਲੋ ਕੱਪ ਸਾਡਾ ਦਸ ਵਜੇ ਜਾਂ ਸਾਢੇ ਦਸ ਵਜੇ ਸਟਾਰਟ ਹੋਊਗਾ, ਵੀ ਇੰਨੇ ਵਜੇ ਸਮਾਪਤੀ ਇਹਦੀ ਕਰਨੀ ਕਰਨੀ ਆ।
ਹਾਂ ਜੀ।
ਟਾਈਮ ਨਾਲ ਅਗਲਾ ਵੀ ਘਰੇ ਜਾਵੇ ਨਾ, ਠੰਡ ਦੇ ਟਾਈਮ ਹੁੰਦੇ ਆ ਦਿਨਾਂ ਦੇ ਵਿੱਚ ਅਗਲਾ ਵੀ ਹਰੇਕ ਧੁੰਦਾਂ ਪੈਂਦੀਆਂ ਨੇ, ਟਾਈਮ ਨਾਲ ਅਗਲਾ ਦਰਸ਼ਕ ਵੀਰ ਵੀ ਘਰੇ ਪਹੁੰਚਣ, ਵੀ ਟਾਈਮ ਨਾਲ ਕੰਮ ਨਿਬੜ ਜਾਵੇ।
ਸਹੀ ਹੈ, ਸਹੀ। ਬਿਲਕੁਲ ਬਿਲਕੁਲ। ਹੁਣ ਆਏ ਆ, ਹੁਣ ਇਕੱਲਾ ਆਪਾਂ ਇਹ ਨਹੀਂ ਕਹਿ ਸਕਦੇ ਵੀ ਪਲੇਅਰਾਂ ਨੇ ਰਾਤਾਂ ਨੂੰ ਘਰੇ ਜਾਣਾ, ਹੋਰ ਵੀ ਸਾਊਂਡ ਵਾਲੇ ਵੀ ਨੇ।
ਹੂੰ ਹੂੰ ਸਾਰੇ ਵੀਰ ਨੇ।
ਸਾਰੇ ਜਿੰਨੇ ਵੀ ਇਹਦੇ ਵਿੱਚ ਜੁੜੇ ਹੋਏ ਨੇ ਗੇਮ ਦੇ ਵਿੱਚ, ਸਾਰਿਆਂ ਨੇ ਆਪੋ ਆਪਣੇ ਘਰਾਂ 'ਚ ਵੀ ਜਾਣਾ ਵਾ।
ਹੂੰ ਹੂੰ ਹੂੰ
ਅਤੇ ਪਬਲਿਕ ਰਾਤ ਨੂੰ ਕਿੰਨਾ ਟਾਈਮ ਉਹ ਵੀ ਸਾਰੀ ਰਾਤ ਹੀ ਬੈਠੇ ਰਹਿੰਦੇ ਨੇ। ਮਗਰੋਂ ਕਈ ਵਾਰ ਹੋ ਜਾਂਦਾ ਪਿੰਡਾਂ 'ਚ ਕਈ ਟੂਰਨਾਮੈਂਟਾਂ 'ਤੇ ਇਹ ਵੀ ਹੋਇਆ ਵੀ ਟੂ ਪਿੰਡ ਟੂਰਨਾਮੈਂਟ ਚੱਲਦਾ ਹੁੰਦਾ, ਦੂਜੇ ਪਾਸੇ ਚੋਰੀ ਹੋ ਜਾਂਦੀ ਆ।
ਹੂੰ ਸਹੀ ਗੱਲ ਆ ਵੀ ਤੇਰੀ
ਇਹ ਇਹ ਵੀ ਬਹੁਤ ਹੋਈਆਂ ਨੇ, ਦੂਜੇ ਪਾਸੇ ਘਰ ਲੁੱਟਿਆ ਜਾਂਦਾ ਵਾ।
ਗੱਲ। ਗੱਲ ਤਾਂ ਸਹੀ ਆ। ਟਾਈਮ ਟੂ ਟਾਈਮ ਜਿਵੇਂ ਆਪਣੇ ਰੂਲ ਬਣੇ ਹੋਏ ਆ, ਰੂਲ ਦੇ ਹਿਸਾਬ ਨਾਲ ਗੇਮ ਚੱਲੂਗੀ, ਇਹ ਵੀ ਰੂਲ ਬਣਾਉਣੇ ਪੈਣੇ ਆ।
ਹਾਂ ਬਿਲਕੁਲ।
ਜਿੰਨੀਆਂ ਵੀ ਹੁਣ ਫੈਡਰੇਸ਼ਨਾਂ ਤਾਂ ਬਹੁਤ ਬਣ ਗਈਆਂ ਹਨਾ, ਪੰਜਾਬ ਵਾਲੇ ਹੋ ਗਏ ਫੈਡਰੇਸ਼ਨ ਵਾਲੇ, ਆਪਣੇ ਨਾਰਥ ਵਾਲੇ ਹੋ ਗਏ ਜਿਹੜੇ।
ਫੈਡਰੇਸ਼ਨਾਂ ਦਾ ਇੱਕ ਹੋਰ ਆ, ਜੇ ਫੈਡਰੇਸ਼ਨਾਂ ਪਿੰਡਾਂ ਦੇ ਵਿੱਚੋਂ ਪਲੇਅਰ ਚੱਕਣ ਉਹ ਵਧੀਆ ਨੇ।
ਹੂੰ। ਜਿਹੜੇ ਆਪਣੇ ਆ ਨੌਜਵਾਨ ਨੇ ਆਮ ਹਨਾ।
ਹੁਣ ਜਿਹੜੇ ਪਹਿਲਾਂ ਹੀ ਆਲਰੇਡੀ ਸਾਰੇ ਪਲੇਅਰ ਆਪਦੇ ਜਾਣੀ ਹਾਈ ਲੈਵਲ 'ਤੇ ਵਧੀਆ ਖੇਡਦੇ ਨੇ, ਉਹਨਾਂ ਨੂੰ ਹੀ ਵਾਰ-ਵਾਰ ਉਹ ਰਿਪੀਟ ਕਰੀ ਜਾਂਦੇ ਨੇ, ਉਹ ਸਹੀ ਨਹੀਂ ਹੈਗਾ।
ਹਾਂ ਹਾਂ।
ਪਿੰਡਾਂ ਦੇ ਵਿੱਚੋਂ ਚੱਕ ਕੇ ਲਿਜਾਣ।
ਜਿਹੜੇ ਪਿੰਡਾਂ ਦੇ ਵਿੱਚ ਆਮ ਵਿਚਾਰੇ ਖੇਡਦੇ ਆ ਮੁੰਡੇ, ਕੋਈ ਮਦਦ ਨਹੀਂ ਜਿਨ੍ਹਾਂ ਦੀ ਬਾਂਹ ਨਹੀਂ ਫੜ ਹੁੰਦੀ ਹੈ ਨਾ।
ਹਾਂ, ਜਿਵੇਂ ਹੁਣ ਜਿਵੇਂ ਉਹ ਨਹੀਂ ਚੱਲਦੇ ਹੈਗੇ ਆਪਣੇ, ਦੇਖਿਆ ਹੋਣਾ ਕ- ਕਲਾਕਾਰਾਂ ਦਾ, ਉਹ ਜ਼ਿਲ੍ਹਿਆਂ ਦੇ ਵਿੱਚੋਂ ਬੱਚੇ ਲੈਂਦੇ ਨੇ ਇੱਕ ਇੱਕ ਦੋ ਦੋ, ਜਿਹੜਾ ਵਧੀਆ ਮੁਕਾਬਲੇ ਹੁੰਦੇ ਆ, ਉੱਦਾਂ ਪਿੰਡਾਂ ਦੇ ਵਿੱਚੋਂ ਮੁਕਾਬਲੇ ਕਰ ਕਰਕੇ ਉਹ ਅਕੈਡਮੀ ਦਾ ਬਣਾਉਣ।
ਹੂੰ। ਹਾਂ ਚੱਲ। ਹਾਂ, ਉਹ ਮੁਕਾਬਲੇ ਹੁੰਦੇ ਉਹਨਾਂ ਦੇ ਕਲਾ। ਹਾਂ, ਜਾਣੀ ਕੈਂਪ ਲਾ ਕੇ ਇਹਨਾਂ ਦੇ ਕਢਾਉਣ ਇਹਨਾਂ ਨੂੰ ਵੀ ਜਿਹੜਾ ਕੋਈ ਪਲੇਅਰ, ਕੋਈ ਬੈ ਰੇਡਰ ਆ ਜਾਂ ਜਾਫੀ ਆ, ਕੋਈ ਵਧੀਆ ਮੁੰਡਾ ਖੇਡ ਸਕਦਾ ਵਾ, ਵੀ ਉਹਨੂੰ ਮ ਸਹਾਇਤਾ ਕੀਤੀ ਜਾਵੇ, ਉਹਨੂੰ ਰੱਖ ਕੇ ਉਹਨੂੰ ਉੱਥੇ ਅਕੈਡਮੀ ਦੇ ਵਿੱਚ।
ਉਹ ਹਾਂ, ਉਹ ਕੈਂਪ ਲਾ ਕੇ। ਹਾਂ। ਹਾਂ ਹਾਂ।
ਜਿਵੇਂ ਪਹਿਲਾਂ ਅਕੈਡਮੀ 'ਚ ਪਲੇਅਰ ਰਹਿੰਦੇ ਹੀ ਹੁੰਦੇ ਸੀ, ਹੁਣ ਤੱਕ ਤਕਰੀਬਨ ਬਹੁਤ ਘੱਟ ਗਏ ਪਲੇਅਰ ਅਕੈਡਮੀ 'ਚ ਰਹਿੰਦੇ ਹੀ ਨਹੀਂ, ਹੁੰਦਾ ਸਿੱਧਾ ਅਗਲਾ ਮੈਚ 'ਤੇ ਹੀ ਆਉਂਦਾ ਵਾ।
ਬਿਲਕੁਲ ਬਿਲਕੁਲ। ਸਹੀ ਗੱਲ ਆ। ਹੋ ਜਾਂਦਾ ਜਿਵੇਂ ਹੁਣ ਆਹ ਹੋ ਗਿਆ ਆਪਣੇ ਬ- ਪਿੰਡਾਂ 'ਚ ਤਾਂ ਤਕਰੀਬਨ ਗੇਮ ਖਤਮ ਹੀ ਹੋਈ ਆ।
ਹੂੰ ਹੂੰ।
ਜਿੱਥੇ ਜਿੱਥੇ ਟੂਰਨਾਮੈਂਟ ਹੁੰਦੇ ਆ ਉੱਥੇ ਜਵਾਕ ਖੇਡਣ ਲੱਗ ਜਾਂਦੇ ਨੇ ਬਸ, ਨਹੀਂ ਤਾਂ ਖਤਮ ਹੀ ਆ।
ਉੱਥੇ ਹੀ ਆ। ਨਹੀਂ, ਮੈਂ ਆਪਾਂ ਅੱਜ ਤੋਂ ਪਹਿਲਾਂ ਸੋ ਪਹਿਲਾਂ ਆਪਾਂ ਜੇ ਤਿੰਨ ਚਾਰ ਸਾਲ ਪੰਜ ਸਾਲ ਪਿੱਛੇ ਚਲੇ ਜਾਈਏ, ਹਰੇਕ ਪਿੰਡ ਦੇ ਵਿੱਚ ਗਰਾਊਂਡ ਵਾਹੀ ਹੁੰਦੀ ਸੀ ਨਾ।
ਨਹੀਂ ਤਾਂ ਹਰੇਕ ਪਿੰਡ ਦੇ ਵਿੱਚ ਗਰਾਊਂਡ ਦੀ
ਹਾਂ, ਹੁਣ ਮੈਂ ਕਹਿਣਾ ਹਰੇਕ ਪਿੰਡ 'ਚ ਕ੍ਰਿਕਟ ਹੀ ਚੱਲੀ ਜਾਂਦੀ ਆ।
ਕ੍ਰਿਕਟ ਹੀ ਚੱਲਦੀ ਆ ਆ ਜਾਂ ਹੁਣ ਆਹ ਰਹਿੰਦਾ ਖੁੰਦਾ ਸੀ ਜਿਹੜਾ ਮੋਬਾਈਲਾਂ ਨੇ ਚੱਕ ਤੇ।
ਹਾਂ ਹਾਂ, ਬਾਕੀ ਆਉਂਦੇ ਨਹੀਂ ਗਰਾਊਂਡ 'ਚ, ਕੁਛ ਬਾਹਰ ਚਲੇ ਗਏ ਬੰਦੇ।
ਨਵੇਂ ਨਵੇਂ ਵੈਸੇ ਹੋਰ ਵੀ ਆ, ਪਰਿਵਾਰ ਨਹੀਂ ਖੇਡਣ ਦਿੰਦਾ।
ਹੂੰ, ਘਰ ਦੇ ਵੀ ਕਹਿੰਦੇ ਸੱਟ ਲੱਗ ਜੂ ਤੇਰੇ, ਹਨਾ।
ਜੇ ਹੁਣ ਆਪਾਂ ਕਹਿ ਦਈਏ, ਹੁਣ ਤਕਰੀਬਨ ਪੈਸਾ ਸਭ ਕੋਲੇ ਆ ਗਿਆ ਆ, ਗੁਜ਼ਾਰੇ ਜੋਗਾ ਪੈਸਾ ਹੈਗਾ ਵਾ, ਉਹ ਆਪਦੇ ਬੱਚਿਆਂ ਨੂੰ ਹੀ ਚੱਕ ਕੇ ਮੋਬਾਇਲ ਦੇ ਦਿੰਦੇ ਨੇ, ਚੱਲ ਵੀ ਉਹ ਮੋਬਾਇਲਾਂ 'ਚ ਹੀ ਦੇਖੀ ਜਾਂਦੇ ਨੇ, ਕਹਿ ਦਿੰਦੇ ਨੇ ਤੂੰ ਘਰੇ ਰਹਿ ਬਸ, ਬਾਹਰ ਨਹੀਂ ਜਾਣਾ।
ਹਾਂ, ਸਹੀ ਗੱਲ। ਹੂੰ। ਵੀ ਬਾਹਰ ਨਹੀਂ ਜਾਣਾ, ਤੇਰੇ ਸੌ ਗੱਲਾਂ ਨੇ ਨਾ।
ਜਦੋਂ ਆਪਾਂ
ਕੌਡੀ ਦੇ ਵਿੱਚ ਵੀ ਹੁਣ ਆਪਾਂ ਦੇਖਿਆ ਕੀ ਕੁਛ ਹੋਈ ਜਾਂਦਾ ਵਾ, ਬਾਹਰ ਵੀ ਬਹੁਤ ਕੁਛ ਚੱਲਦਾ ਵਾ, ਹਨਾ, ਸਾਰੇ ਸਿਸਟਮ ਵਿੱਚ ਆ ਗਏ।
ਉਹ ਨਹੀਂ, ਉਹ ਜਿਹੜਾ ਹੋ ਰਿਹਾ ਨਾ, ਉਹ ਜਿਹਨੂੰ ਆਪਾਂ ਅਡੋਪਟ ਕਰਦੇ ਹਾਂ, ਉਹ ਤਾਂ ਹੀ ਇਹ ਕੰਮ ਹੁੰਦਾ।
ਹੂੰ ਹੂੰ ਹੂੰ
ਅਡੋਪਟ ਕੀਤੀਆਂ ਚੀਜ਼ਾਂ ਨੇ। ਆਪਾਂ ਹਰੇ ਇੱਕ ਚੀਜ਼ ਨੂੰ, ਜਿਵੇਂ ਹੁਣ ਲਾ ਲਓ ਗੇਮ ਦੇ ਵਿੱਚ ਕਹਿ ਦਿਓ ਵੀ ਨਸ਼ਾ ਬਿਲਕੁਲ ਬੰਦ ਆ, ਨਸ਼ਾ ਬੰਦ ਹੀ ਰੱਖੋ, ਵੀ ਕਿਸੇ ਨੇ ਟੀਕਾ ਲਾ ਕੇ ਨਹੀਂ ਖੇਡਣਾ, ਆਪਦੀ ਐਕਸਰਸਾਈਜ਼ ਕਰੋ, ਖੁਰਾਕ ਖਾਓ ਅਤੇ ਡੋਪ ਟੈਸਟ ਹੋਣ ਲੱਗ ਜਾਣ।
ਹੂੰ ਹੂੰ।
ਹੁਣ ਜਦੋਂ ਆਪਾਂ ਚੀਜ਼ ਜਿਵੇਂ ਹੁਣ ਕਲਾਕਾਰਾਂ ਨੂੰ ਇਹਦੇ 'ਚ ਲਿਆਂਦਾ, ਰੀਡਰਾਂ ਨੂੰ ਕਬੱਡੀ 'ਚ ਲਿਆਂਦਾ ਵੀ ਦਿਖਾਉਣੇ ਆ ਲੋਕਾਂ ਨੂੰ ਵੀ ਇਕੱਠ ਹੋਇਆ ਹੋਇਆ ਬਾ, ਉੱਥੋਂ ਫਿਰ ਇਹ ਡਾਵਾਂਡੋਲ ਹੋ ਜਾਂਦੀ ਹੈ ਗੇਮ।
ਜਾਂ ਤਾਂ ਮੈਂ ਹੂੰ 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 ਹੂੰ। ਜਾਂ ਯਾਰ ਜਿਵੇਂ ਛੋਟੇ ਜਵਾਕ ਨੇ, ਉਹਨਾਂ ਨੂੰ ਉੱਥੋਂ ਉਹਨਾਂ ਨੇ ਜਿਵੇਂ ਪਹਿਲਾਂ ਹੁਣ ਸੈਂਤੀ ਕਿੱਲੋ ਦੀ ਹੋ ਗਈ, ਚਾਲੀ ਜਾਂ ਇੱਦਾਂ ਭਾਰ ਦੇ ਹਿਸਾਬ ਨਾਲ ਆਪਣੀ ਹੁੰਦੀ ਸੀ ਕੌਡੀ, ਹੈ ਨਾ, ਵਜਨੀ ਹੁੰਦੀ ਸੀ।
ਵਜਣੀ ਸੀਗੀ।
ਜੇ ਹੁਣ ਉੱਥੋਂ ਹੀ ਚੱਕੀ ਜਾਵੇ, ਉੱਥੋਂ ਸ਼ੁਰੂ ਹੋ ਜਾਵੇ ਕੰਮ, ਉਹਨਾਂ ਦਾ ਨਾਮ ਰੱਖੇ ਜਾਣ ਵਧੀਆ ਨਾ ਜਵਾਕਾਂ ਨੂੰ, ਨਾਲੇ ਉਹ ਨਵੇਂ ਪਲੇਅਰ ਤਿਆਰ ਕੀਤੇ ਜਾਣ।
ਹੂੰ ਹਾਂ, ਸਹੀ ਆ, ਸਹੀ ਆ।
ਪਿੰਡ ਵਾਈਜ਼ ਅੱਗੇ ਪਿੰਡਾਂ ਦੀ ਟੀਮਾਂ ਹੁੰਦੀਆਂ ਸੀ, ਹੁਣ ਤਾਂ ਜੀ ਬਾਹਰੋਂ ਵੀ ਨਹੀਂ ਹੁੰਦੀ ਜੀ।
ਪਿੰਡਾਂ ਦੀਆਂ
ਹੁਣ ਨਰੋਲ ਪਿੰਡ ਕਿੱਥੇ ਹੁੰਦੀ ਆ, ਸਾਰੇ ਹੀ ਬਾਹਰੋਂ ਹੁੰਦੇ ਨੇ, ਇੱਕ ਤਾਂ ਪਿੰਡ ਦਾ ਹੁੰਦਾ ਵਾ, ਉਹ ਖੇਡ ਲੈਂਦੇ ਨੇ।
ਸਾਰੇ ਹੀ ਪੰਜਾਬ 'ਚ ਹੀ ਹੁੰਦੇ ਆ, ਕੋਈ ਕਿਹੜੇ ਖੂੰਜੇ 'ਚੋਂ ਆਇਆ ਹੁੰਦਾ, ਕੋਈ ਕਿਹੜੇ ਖੂੰਜੇ 'ਚੋਂ ਆਇਆ ਹੁੰਦਾ।
ਹੂੰ।
ਅਗਲੇ ਹੁਣ ਰੱਖ ਵੀ ਤਿੰਨ ਤਿੰਨ ਚਾਰ ਚਾਰ ਪਲੇਅਰ ਦੇ ਦਿੰਦੇ ਨੇ, ਕੋਈ ਤਿੰਨ ਰੱਖ ਦਿੰਦਾ ਬਾਹਰੋਂ, ਕੋਈ ਚਾਰ ਰੱਖ ਦਿੰਦਾ। ਇਹ ਵੀ ਚੀਜ਼ਾਂ ਗਲਤ ਨੇ, ਨਰੋਲ ਹੋਣੀ ਚਾਹੀਦੀ ਆ ਪਿੰਡ 'ਚੋਂ।
ਆ ਪੂਰੀ ਨਰੋਲ ਤਾਂ ਹੁੰਦੀ ਨਹੀਂ, ਪਿੰਡ ਵਾਈਜ਼ ਨਰੋਲ ਨਹੀਂ ਹੁੰਦੀ ਹੈਗੀ। ਕਰੇਜ਼ ਜਾਣੀ ਪਿੰਡਾਂ ਦੇ ਵਿੱਚ ਤਾਂ ਬਹੁਤ ਘੱਟ ਗਿਆ, ਉਹਨਾਂ ਨਹੀਂ ਆਪਾਂ ਦੇਖ ਕ੍ਰਿਕਟ ਦਾ ਬਾਹਲਾ ਹੋ ਗਿਆ ਆ। ਕ੍ਰਿਕਟ ਤਾਂ ਸਾਡੇ ਵੀ ਮੈਂ ਹਰੇਕ ਐਤਵਾਰ ਨੂੰ ਗਰਾਊਂਡ 'ਚ ਗਾਹ ਪੈਂਦਾ ਹੁੰਦਾ ਕ੍ਰਿਕਟ ਵਾਲਿਆਂ ਦਾ।
ਹਾਂ, ਸਾਰੇ ਹੀ ਹੁਣ ਤਾਂ ਕਿਤੇ ਦੇ ਮਰਜ਼ੀ ਦੇਖ ਲਓ, ਜਿਹੜੀ ਮਰਜ਼ੀ ਸੜਕ 'ਤੇ ਦੇਖ ਲਓ, ਐਤਵਾਰ ਨੂੰ ਕ੍ਰਿਕਟ ਵਾਲੇ ਪੱਕੇ ਗਰਾਊਂਡ 'ਚ ਹੁੰਦੇ ਨੇ, ਉਹਨਾਂ ਦੇ ਠੇਕੇ 'ਤੇ ਲਏ ਹੋਏ ਨੇ ਗਰਾਊਂਡ।
ਕ੍ਰਿਕਟ। ਹੂੰ। ਸਹੀ ਗੱਲ ਆ, ਸਹੀ ਗੱਲ ਆ।
ਪਿੰਡਾਂ ਦੇ ਗਰਾਊਂਡ ਵੀ ਠੇਕੇ 'ਤੇ ਚੜ੍ਹੇ ਹੋਏ ਨੇ।
ਆ ਵੀ ਆਹ ਦਿਨ ਅਸੀਂ ਖੇਲਣਾ ਖੇਲਣਾ ਵਾ। ਆ ਸ਼ਹਿਰਾਂ 'ਚੋਂ ਆ ਕੇ ਖੇਡਦੇ ਆ ਬੰਦੇ ਬਹੁਤ ਸ਼ਹਿਰਾਂ, ਹਾਂ ਉਹ ਬਾਹਰੋਂ ਸ਼ਹਿਰਾਂ 'ਚੋਂ ਆਉਂਦੇ ਆ ਮੁੰਡੇ।
ਸ਼ਹਿਰਾਂ 'ਚੋਂ ਆ ਕੇ ਹੋਰ ਦਸ ਦਸ ਵੀਹ ਵੀਹ ਕਿਲੋਮੀਟਰ 'ਤੇ ਜਾ ਕੇ ਗਰਾਊਂਡ ਖਰੀਦ ਠੇਕੇ 'ਤੇ ਲਏ ਹੋਏ ਨੇ ਇਹਨਾਂ ਦੇ।
ਹੂੰ। ਇਹ ਤਾਂ ਹੁਣ ਜਿਹੜੇ ਕੋਡ ਉਹੀ ਆ ਕੌਡੀਆਂ ਫੈਡਰੇਸ਼ਨਾਂ ਦੇ ਪ੍ਰਧਾਨ ਨੇ ਜਾਂ ਪ੍ਰਬੰਧਕ ਨੇ ਜਾਂ ਪ੍ਰਮੋਟਰ ਨੇ, ਜੋ ਵੀ ਵਾ ਆਪਣੇ ਐਨ ਆਰ I ਵੀਰ ਨੇ, ਇਹ ਪਾਲਿਸੀ ਬਣਾਉਣੀ ਪਊ ਕੌਡੀ ਵਾਲੀ ਵੀ।
ਇਹਦੇ ਵਿੱਚ ਇੱਕ ਤਾਂ ਇਹ ਆ ਵੀ ਪਹਿਲਾਂ ਤਾਂ ਆਹ ਜਦੋਂ ਆਪਾਂ ਕਿਸੇ ਨੂੰ ਨਾ ਬੁੱਕ ਕਰਦੇ ਹਾਂ ਵੀ ਆਹ ਪਲੇਅਰ ਸਾਡੇ ਖੇਲਣਾ ਚਾਹੀਦਾ, ਉਹ ਬੰਦ ਹੋਣਾ ਚਾਹੀਦਾ।
ਬਈ ਹੂੰ ਹੂੰ। ਸਹੀ ਗੱਲ ਆ।
ਉਹਦੇ 'ਚ ਨੁਕਸਾਨ ਬਹੁਤ ਜ਼ਿਆਦਾ ਪਲੇਅਰਾਂ ਦਾ ਹੋ ਰਿਹਾ ਵਾ।
ਹੂੰ
ਅਤੇ ਹੁਣ ਅਗਲਾ ਤਾਂ ਆਪਦੀ ਚੌਧਰ ਨਾਲ ਆਉਂਦਾ ਹੁੰਦਾ ਵੀ ਅਸੀਂ ਤਾਂ ਆਪਦੀ ਮਰਜ਼ੀ ਨਾਲ ਖੇਡਾਂਗੇ।
ਹੂੰ। ਉਹ ਹੁਣ ਉੱਥੇ ਜਿੱਥੇ ਆਪਾਂ ਕਰਮਾਈਨਾਂ ਰੱਖੀਆਂ ਸੀ, ਉਹ ਪਤਾ ਨਹੀਂ ਤਿੰਨ ਕੁ ਚਾਰ ਕਰੋੜ ਦਾ ਬਜਟ ਸੀ, ਉਹ ਖਰਾਬ ਹੀ ਹੋ ਖੇ ਖਰਾਬ ਹੋ ਗਿਆ ਉਹ ਸਾਰਾ ਕੁਝ।
ਖੇਹ ਖਰਾਬ ਹੋ ਗਿਆ ਸਾਰਾ ਉਹ।
ਹਾਂ, ਉਹ ਥੋੜ੍ਹੀ ਮੋਟੀ ਪਲੇਅਰਾਂ ਦੀ ਆਪਸ ਵਿੱਚ ਅਣਬਣ ਹੋ ਗਈ। ਉਹ ਅਗਲਾ ਬਾਈ ਉਹ ਕਿੰਨਾ ਵਿਚਾਰਾ ਕਹਿੰਦਾ ਸੀ ਮੈਂ ਮੈਂ ਸਾਰਾ ਕੁਛ ਆਪਦਾ ਕ- ਕਰਜ਼ਾਈ ਹੋ ਕੇ ਵੀ ਕੱਪ ਕਰਵਾ ਰਿਹਾ ਹੈ ਨਾ, ਕਿੱਡੇ ਕਿੱਡੇ ਵੱਡੇ ਨਾਮ ਰੱਖੇ ਸੀ ਅਗਲੇ ਨੇ, ਅਤੇ ਉਹ ਵੀ ਸਾਰਾ ਖੇਹ ਖਰਾਬ ਹੋ ਗਿਆ।
ਗੱਲ ਤਾਂ ਉਹੀ ਆ। ਹਾਂ,
ਧਿਆਨ ਉਹੀ ਦੇਣਾ ਪਊ ਨਾ ਸਾਰੀ ਗੱਲਾਂ ਦਾ।
ਇਹ ਇਹ ਨਾ ਤਕਰੀਬਨ ਜਿਵੇਂ ਨਾ ਆਪਣੇ ਅਕੈਡਮੀ ਵਾਲੇ ਨੇ ਜਿਹੜੇ ਟੂਰਨਾਮੈਂਟ ਕਰਾਉਂਦੇ ਆ ਵੱਡੇ, ਇਹਨਾਂ ਨੂੰ ਇਕਜੁੱਟ ਹੋ ਕੇ ਇਹਨਾਂ ਨੂੰ ਇਹ ਐਲਾਨ ਹੀ ਕਰਨਾ ਚਾਹੀਦਾ ਵੀ ਜਿਹੜੇ ਬੰਦੇ ਨੇ, ਜਿਹੜੇ ਪਲੇ ਟੀਮ ਨੇ ਜਾ ਕੇ ਝੂਠਾ ਰੌਲਾ ਪਾਇਆ, ਵੀ ਕਮੇਟੀਆਂ ਵੀ ਬੈਠੀਆਂ ਹੀ ਨੇ, ਉਹਨਾਂ ਨੂੰ ਵੀ ਤਾਂ ਪਤਾ ਹੀ ਆ ਵੀ ਉਹ ਛੇ ਮਹੀਨੇ ਲਈ ਗਰਾਊਂਡ ਤੋਂ ਬਾਹਰ ਬਹਿਣ ਲੱਗ ਜਾਵੇ।
ਹੂੰ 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 ਸਹੀ ਗੱਲ ਆ, ਸਹੀ ਗੱਲ ਆ। ਬਾਹਰ ਬਾਹਰ ਬੈਨ ਲੱਗ ਜਾਵੇ, ਜਿਵੇਂ ਹੋਰ ਗੇਮਾਂ 'ਚ ਬੈਨ ਲੱਗਦੇ ਆ, ਸਾਰੀਆਂ 'ਚ ਵੀ ਇੰਨੇ ਇੰਨੇ ਸਾਲ ਤੂੰ ਖੇਡ ਨਹੀਂ ਸਕਦਾ, ਭਲਵਾਨੀ 'ਚ ਵੀ ਬੈਨ ਲੱਗਦੇ ਆ।
ਹਾਂ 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 ਉੱਦਾਂ ਹੀ ਆ, ਇਹ ਚੀਜ਼ ਹੋਣੀ ਚਾਹੀਦੀ ਆ।
ਉੱਦਾਂ ਹੀ ਚਾਹੀਦਾ ਵੀ ਜਿਹੜਾ ਕਮੇਟੀ ਦਾ ਫੈਸਲਾ ਹੋਊ ਵੀ ਉਹੀ ਫੈਸਲਾ ਮੰਨਿਆ ਜਾਊਗਾ।
ਹੁਣ ਚਾਰ ਕੁ ਚਾਰ ਕੁ ਸਾਲ ਦੀ ਗੱਲ ਆ, ਚਾਰ ਚਾਰ ਕੁ ਸਾਲ ਦੀ ਹੋ ਗਏ ਹੋਣਗੇ।
ਹੂੰ ਹੂੰ ਹੂੰ
ਇੱਥੇ ਨਾ ਸ਼ਾਇਦ ਪਤਾ ਨਹੀਂ ਜੜਤੌਲੀ ਸੀਗਾ ਟੂਰਨਾਮੈਂਟ।
ਅੱਛਾ।
ਹੁਣ ਜੇ ਆਪਾਂ ਕਹਿ ਦਈਏ ਵੀ ਇਹ ਟੀਕੇ ਜਿਹੜੇ ਲਾਉਂਦੇ ਆ, ਵੀ ਟੀਕੇ ਇਹ ਜਾਣ ਬੁੱਝ ਕੇ ਲਾਉਂਦੇ ਆ, ਜਾਣ ਬੁੱਝ ਕੇ ਨਹੀਂ ਲਾਉਂਦੇ।
ਹੂੰ ਹੂੰ ਹੂੰ
ਇਹਦਾ ਕਾਰਨ ਕੀ ਆ?
ਹੂੰ
ਜਿਵੇਂ ਹੁਣ ਜਿਹੜੇ ਕਦੇ ਜਿਨ੍ਹਾਂ ਨੇ ਲਾਇਆ ਹੀ ਨਹੀਂ ਸੀ ਟੀਕਾ, ਉਹ ਅਗਲਾ ਕਹਿੰਦਾ ਕਹਿੰਦਾ ਜਿਹੜਾ ਹੁਣ ਸਾਹਮਣੇ ਵਾਲੇ ਟੀਕੇ ਲਾ ਕੇ ਆਏ ਨੇ ਵੀ ਉੱਥੇ ਤਾਂ ਸਾਡੇ ਤਾਂ ਹੱਡ ਪੈਰ ਤੋੜ ਦੇਣਗੇ ਉਹ, ਡਬਲ ਤਿੱਗਣਾ ਚੌਗਣਾ ਜ਼ੋਰ ਆ ਜਾਂਦਾ ਜਿਹੜੇ ਆ ਟੀਕੇ ਨੇ।
ਹੂੰ ਹਾਂ, ਸੋਫੀ ਬੰਦਾ ਕੀ ਕਰੂਗਾ? ਹਾਂ, ਤੋੜ ਦੇਣਗੇ, ਅੰਨਾ ਜ਼ੋਰ ਆ ਜਾਂਦਾ ਆ ਜਾਂਦਾ ਆ ਜਾਂਦਾ ਯਾਰ, ਆ ਜਾਂਦਾ ਆ। ਹੁਣ ਇੱਕ ਬੰਦਾ ਸੋਫੀ ਹੈ ਜਿਹਨੇ ਉਹਦੇ ਕਹਿਣਾ ਕੋਈ ਕੁਛ ਹੈ ਨਹੀਂ, ਕੋਈ ਨਸ਼ਾ ਪੱਤਾ ਨਹੀਂ, ਅਗਲਾ ਡਰ ਲੱਗਦਾ, ਅਗਲਾ ਮੂਹਰੇ ਵਾਲਾ ਅੰਨਾ ਹੋਇਆ ਆਉਂਦਾ ਵਾ, ਮੇਰਾ ਤਾਂ ਭੰਨ ਦੂ ਸਾਰਾ ਕੁਛ।
ਹਾਂ, ਅੰਨਾ ਹੋਇਆ ਉਹ, ਉਹਨੇ ਦੇਖਣਾ ਥੋੜ੍ਹੀ ਆ।
ਹਾਂ, ਉਹਦੇ ਮਜਬੂਰੀ ਬਸ ਅਗਲੇ ਉਹਨੂੰ ਵੀ ਫਿਰ ਕਰਨਾ ਪੈਂਦਾ।
ਉਹ ਜਿਹੜੇ ਹੁਣ ਹੁਣ ਸਾਰੀ ਘੁੰਮ ਗਿਆ। ਚਾਰ ਕੁ ਸਾਲ ਪਹਿਲਾਂ ਟਾਮ ਹੈਗੀਆਂ ਸੀ ਫਿਰ ਵੀ ਇੱਕਾ ਦੁੱਕਾ ਟੀਮਾਂ ਸੀਗੀਆਂ ਵੀ ਜਿਹੜੀਆਂ ਨਰੋਲ ਖੇਡਦੀਆਂ ਸੀ, ਹੁਣ ਉਹ ਵੀ ਲਾਉਣ ਲੱਗ ਗਏ।
ਹਾਂ ਹਾਂ ਹੂੰ
ਹੁਣ ਅਗਲਾ ਕਹਿੰਦਾ ਅਸੀਂ ਹੱਡ ਥੋੜ੍ਹੀ ਤੜਾਉਣੇ ਆ।
ਉਹੀ ਤਾਂ ਗੱਲ ਆ ਵੀ, ਉਹੀ ਤਾਂ ਗੱਲ ਆ, ਅਗਲਾ ਅਗਲਾ ਮੂਹਰਲਾ ਇੰਨੇ ਜ਼ੋਰ ਮਾਰੂ, ਭੰਨ ਕੇ ਧਰ ਦੂ ਕੁਛ।
ਹਾਂ,
ਇਹ ਤਾਂ ਹੁਣ ਚੱਲ ਜਿਹੜਾ ਕੁਛ ਹੋ ਗਿਆ, ਹੁਣ ਸਾਰਿਆਂ ਨੂੰ ਪਤਾ ਹੀ ਆ ਆਪਾਂ ਨੂੰ ਵੀ ਜ- ਜਿਹੜਾ ਕੁਛ ਹੋ ਗਿਆ ਉਹਦੇ ਬਾਰੇ ਤਾਂ ਗੱਲ ਕਰਦਾ ਫਾਇਦਾ ਨਹੀਂ ਕੋਈ, ਉਹ ਤਾਂ ਹੋ ਹੀ ਗਿਆ ਹੁਣ।
ਸਹੀ ਗੱਲ ਆ, ਸਹੀ ਗੱਲ ਆ।
ਹੁਣ ਵੀ
ਜਾਣੀ ਹੁਣ ਇਹ 'ਚ ਬਿਆਨਬਾਜ਼ੀਆਂ ਤੋਂ ਪਿੱਛੇ ਹਟ ਕੇ ਇਹ ਨਾ ਥੋੜ੍ਹਾ ਜਿਹਾ ਸੁਧਾਰ ਕਰਨਾ ਚਾਹੀਦਾ।
ਹਾਂ ਹਾਂ ਵੀ ਹੁਣ ਉਹੀ ਕਹਿੰਦਾ ਵੀ
ਐਵੇਂ ਇੱਕ ਦੂਜੇ 'ਤੇ ਇਲਜ਼ਾਮ ਲਾਈ ਜਾਂਦੇ ਹੋ। ਸਹੀ ਲੱਖਾ ਵੀ ਆ, ਸਹੀ ਪਲੇਅਰ ਵੀ ਨੇ, ਠੀਕ ਆ।
ਹਾਂ, ਪਲੇਅਰ ਵੀ ਸਹੀ ਨੇ ਵਿੱਚ ਸਾਰੇ।
ਜੇ ਆਪਾਂ ਕਹਿ ਦਈਏ ਬਥੇਰੇ ਪਲੇਅਰ ਸਹੀ ਨੇ।
ਨਹੀਂ, ਉਹ ਵੀ ਚੱਲ ਮੰਨ ਲੈਂਦੇ ਹਾਂ ਆਪਾਂ ਵੀ ਇਕੱਲਾ।
ਹੁਣ ਜੇ ਆਪਾਂ ਕਿਸੇ ਦੀ ਜੈਦ ਬੈਂਸ ਨਾਲ, ਹੁਣ ਲੱਖੇ ਤੋਂ ਪਹਿਲਾਂ ਤਾਂ ਅਕੈਡਮੀਆਂ ਨੇ ਬਿਆਨ ਦਿੱਤਾ ਸੀਗਾ।
ਹੂੰ ਵੀ ਗੱਲ ਉਹ ਵੀ ਤੇਰੀ ਹਾਂ, ਜ਼ਰੂਰੀ ਨਹੀਂ, ਐ ਨਹੀਂ ਹੈਗਾ ਵੀ ਚੱਲ ਉਹ ਵੀ ਆਪਾਂ ਐਂ ਕਹਿੰਦੇ ਆ ਵੀ ਚੱਲ ਵੀ ਬੰਦਾ ਚੱਲ ਠੀਕ ਆ ਨਸ਼ਾ ਕਰਦਾ, ਤਕਨੀਕ ਵੀ ਬੰਦੇ ਕੋਲੇ ਹੁੰਦੀ ਆ ਪਲੇਅਰਾਂ ਕੋਲੇ।
ਲ ਉਹੀ ਆ ਨਾ, ਲੱਖੇ ਤੋਂ ਪਹਿਲਾਂ ਤਾਂ ਕਮੇਟੀਆਂ ਅਕੈਡਮੀਆਂ ਨੇ ਸਾਲ ਤਾਂਹੀਓ ਬੰਦ ਕਰੀ ਆ। ਤਕਨੀਕ ਬਹੁਤ ਬਹੁਤ।
ਵੀ ਹੁਣ ਆਪਣੇ ਵਰਗੇ ਟੀਕਾ ਲਾ ਕੇ ਛੱਡਤਾ, ਆਪਣੇ ਕੋਲ ਤਕਨੀਕ ਨਹੀਂ ਫੜਨ ਦੀ, ਆਪਾਂ ਕੱਟ ਕੀ ਫੜਾਂਗੇ।
ਹਾਂ, ਹੁਣ ਗਿੱਲ ਮਾਣੂ ਕੋਈ ਕਦੇ ਟੀਕਾ ਹੀ ਨਹੀਂ ਲਾਉਂਦਾ,
ਦੇਖ ਲੈ ਹੈਗੇ ਆ ਪਲੇਅਰ ਵਿੱਚ ਯਾਰ।
ਉਹ ਪਲੇ ਐਕਸਰਸਾਈਜ਼ ਵੀ ਘੱਟ ਲਾਉਂਦਾ।
ਫਿਰ ਉਹੀ ਮੈਂ ਤੈਨੂੰ ਅੱਗੇ ਪੁਰਾਣੇ ਯਾਰ ਪਲੇਅਰ ਬਹੁਤ ਪੁਰਾਣੇ ਆਪਾਂ ਦੇਖਿਆ, ਪਹਿਲਾਂ ਬਥੇਰੇ ਹੁੰਦੇ ਸੀ ਪਲੇਅਰ ਆ, ਪੱਪੂ ਚੂੜ ਚੱਕੀ ਹੁਣੀ ਹੋ ਗਏ, ਹੋਰ ਹੋ ਗਏ, ਹਿੱਕ ਦੇ ਜ਼ੋਰ ਨਹੀਂ ਰੋਕ ਲੈਂਦੇ ਸੀ ਆਪਾਂ ਬੰਦੇ ਨੂੰ ਮੂਹਰੇ ਹੋ ਕੇ।
ਬਹੁਤ ਬਹੁਤ। ਹਾਂ ਹਾਂ, ਸਹੀ ਗੱਲ ਆ, ਸਹੀ ਗੱਲ ਆ।
ਆ ਗੋਲਡੀ ਸਾਡੇ ਅਕੈਡਮੀ 'ਚ ਖੇਡਦਾ ਹੁੰਦਾ ਕੂਮਕਾਂ ਨਾਲ, ਇਹ ਲਾਤੀ ਇਹ ਹਿਸਾਬ ਨਾਲ ਚੱਕ ਦਿੰਦਾ ਸੀ ਬੰਦੇ ਨੂੰ, ਉੱਤੇ ਨੂੰ ਕਰ ਦਿੰਦਾ ਸੀ, ਲੱਤ ਹਿੱਲਣ ਨੂੰ ਦਿੰਦਾ ਸੀ ਆਪਣੇ ਰੇਡਰ ਨੂੰ ਇਹ ਬੰਦਾ।
ਉਹੀ ਆ ਨਾ। ਹਾਂ, ਸਹੀ ਗੱਲ ਆ, ਸਹੀ ਗੱਲ ਆ। ਬਿਲਕੁਲ ਬਿਲਕੁਲ।
ਗੱਲ ਉਹੀ ਆ ਨਾ ਵੀ ਚੱਲ ਜਿਹੜਾ ਹੁਣ ਨਵਾਂ ਨਵੇਂ ਸਿਰੇ ਤੋਂ ਸਾਰੀਆਂ ਪ੍ਰਬੰਧਕ ਕਮੇਟੀਆਂ ਕਰਕੇ ਕੋਈ ਮੀਟਿੰਗ ਕਰਕੇ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਨਵੇਂ ਜਿਹੜੇ ਮੁੰਡੇ ਮੰਡਿਆਂ ਨੇ ਆਉਣਾ ਪਿੰਡਾਂ ਦੇ ਵਿੱਚ, ਉਹਨਾਂ ਨੂੰ ਕੈਂਪ ਕੁੰਪ ਲਾ ਕੇ ਕਰਨ ਮੂਹਰੇ।
ਇਹ ਹੁਣ
ਜਿਹੜਾ ਹੁਣ ਬੀਤ ਗਿਆ ਚੁੱਕਿਆ ਉਹਦੇ ਪਿੱਛੇ ਤਾਂ ਹੁਣ ਜਿਹੜੇ ਪੌਡਕਾਸਟਾਂ ਵਾਲੇ ਆ,
ਹਾਂ, ਦੋਸ਼ ਲਾਉਣ ਨਾਲੋਂ ਤਾਂ ਬਿਹਤਰ ਆ ਵੀ ਕਬੱਡੀ ਦਾ ਸੁਧਾਰ ਕਰੋ।
ਕਿਉਂ ਨਾ ਹੁਣ ਜਿਹੜੇ ਵੀਰ ਆਪਣੇ ਪੌਡਕਾ ਹਾਂ ਉਹ ਤਾਂ ਲੱਗੀ ਜਾਣਾ।
ਦੋਸ਼ ਤਾਂ ਲੱਗੀ ਜਾਣੇ ਨੇ, ਉਹ ਤਾਂ ਹੁਣ ਤੀਜਾ ਉੱਠ ਕੇ ਆ ਕੇ ਲਾ ਜਾਊਗਾ, ਉਹਦਾ ਕੀ ਫਾਇਦਾ? ਕੋਈ ਫਾਇਦਾ ਨਹੀਂਗਾ।
ਜਿਹੜੇ ਪੌਡਕਾਸਟ ਵਾਲੇ ਵੀਰ ਆਪਣੇ ਪੌਡਕਾਸਟ ਕਰ ਕਰਦੇ ਆ, ਚੈਨਲ ਨੇ ਜਿਨ੍ਹਾਂ ਦੇ, ਉਹਨਾਂ ਨੇ ਅੱਜ ਤੇਰੇ ਕੋਲੇ ਆ ਗਏ, ਆਪਣੇ ਕੋਲੇ ਮੈਕ ਚੱਕ ਕੇ ਆਏ, ਕੱਲ੍ਹ ਨੂੰ ਉਹਦੇ ਕੋਲੇ ਮੈਕ ਚੱਕ ਕੇ ਉਹਨਾਂ ਨੇ ਵਿਊ ਆਉਣੇ ਆ, ਉਹਨਾਂ ਦਾ ਇਨਕਮ ਆ, ਕਮਾਈ ਆ ਭਾਈ, ਚੱਲ ਉਹਨਾਂ ਦਾ ਵੀ ਰੋਜ਼ਗਾਰ ਚੱਲਦਾ ਵਾ, ਉਹਨਾਂ ਦਾ ਜਾਣਾ ਜਾਣਾ ਵਾ।
ਹਾਂ ਹਾਂ, ਬਸ ਉਹਨਾਂ ਦਾ ਵਿਊ ਬਣਾਉਣੇ ਆ। ਬਿਲਕੁਲ। ਹਾਂ,
ਉਹਦੇ ਵਿੱਚੋਂ ਕਿਸੇ ਨਾ ਕਿਸੇ ਮੂੰਹ ਚੋਂ ਗੱਲ ਕਢਵਾ ਲੈਂਦੇ ਆ ਅਗਲੇ।
ਬਸ।
ਵੀ ਅੱਜ ਲੱਖੇ ਸਿਧਾਣੇ ਨੇ ਆਹ ਗੱਲ ਕਹਿ ਤੀ, ਉਹਦਾ ਥੰਬਨੇਲ ਬਣਾ ਕੇ ਚੱਕਵਾਂ ਜਿਹਾ ਅੱਜ ਫਲਾਣੇ ਪਲੇਅਰ ਨੇ ਉਹਨੂੰ ਐਂ ਵਿਗਾੜਤਾ ਹਨਾ।
ਉਹਨਾਂ ਨੇ ਕਹਾਉਣੀ। ਹਾਂ, ਸਹੀ ਗੱਲ ਆ, ਸਹੀ ਗੱਲ ਆ।
ਉਹ ਤਾਂ ਜੋ ਵੀ ਹੋ ਗਿਆ, ਨੁਕਸਾਨ ਹੋ ਗਿਆ ਕੌਡੀ ਦਾ ਬਹੁਤ ਹੋ ਗਿਆ। ਜਿਵੇਂ ਥੱਲਿਓਂ ਇਹ ਲੱਖਾਂ ਦੀ ਬਣੀ ਸੀ, ਕਰੋੜਾਂ ਦੀ ਬਣੀ ਸੀ, ਹੁਣ ਉਸ ਉੱਥੇ ਜਾ ਕੇ ਸਾਰਾ ਸਿਸਟਮ ਫੇਰ ਰੁਕ ਚੁੱਕਿਆ ਵਾ।
ਸਹੀ ਆ, ਸਹੀ ਆ।
ਹੁਣ ਇਹ ਦੁਬਾਰਾ ਪੱਧਰ 'ਤੇ ਉਸ 'ਤੇ ਮੇਰੇ ਗਰਾਊਂਡ ਲੈਵਲ ਤੋਂ ਸ਼ੁਰੂ ਕਰਨਾ ਪੈਣਾ ਦੁਬਾਰਾ ਇਹਨਾਂ ਨੂੰ, ਜਿਵੇਂ ਪਹਿਲਾਂ ਗਰਾਊਂਡ ਲੈਵਲ 'ਤੇ ਪਲੇਅਰ ਤਿਆਰ ਹੁੰਦੇ ਸੀ।
ਬਿਲ ਹਾਂ, ਬਿਲਕੁਲ ਬਿਲਕੁਲ। ਇਹ ਤਾਂ ਸਾਰੇ ਨਵੇਂ ਪਲੇਅਰ ਉੱਠਣ ਪਿੰਡ ਚੋਂ, ਪਿੰਡਾਂ ਪਿੰਡਾਂ ਚੋਂ ਚੱਕਣ।
ਹੂੰ ਹਾਂ, ਪਿੰਡਾਂ ਦੇ ਵਿੱਚ ਟੀ ਟੀਮਾਂ ਪਿੰਡਾਂ ਦੀਆਂ ਬਣਨ, ਅੱਗੇ ਟੀਮਾਂ ਪਿੰਡਾਂ ਦੀਆਂ ਹੁੰਦੀਆਂ ਸੀ ਯਾਰ ਸਾਰੇ ਪਾਸੇ।
ਪਹਿਲਾਂ ਇੱਕ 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 ਪਿੰਡ ਦੇ ਵਿੱਚ ਨਾ, ਦਸ ਕੁ ਸਾਲ ਪਹਿਲਾਂ, ਦਸ ਦਸ ਕੁ ਸਾਲ ਪਹਿਲਾਂ ਹਰੇਕ ਪਿੰਡ ਦੇ ਵਿੱਚ ਤਿੰਨ ਤਿੰਨ ਟੀਮਾਂ, ਤਿੰਨ ਤਿੰਨ ਚਾਰ ਚਾਰ ਟੀਮਾਂ, ਏ ਬੀ ਸੀ ਡੀ ਲਿਖਾ ਦਿੰਦੇ ਸੀਗੇ।
ਆਹ ਜਲਾਲ ਦੀ ਬਾਲ ਵਾਲਿਆਂ ਦਾ ਕਿੰਨਾ ਨਾਂ ਹੁੰਦਾ ਸੀ ਜਲਾਲ ਦੇ। ਹੂੰ ਨਹੀਂ ਹੁੰਦੀਆਂ ਸੀ ਯਾਰ। ਹੁਣ ਤਾਂ ਹੁਣ ਤਾਂ ਉਹਦਾ ਚਾਅ ਹੁੰਦਾ ਸੀ।
ਹੁਣ ਤਾਂ ਉਹ ਵੀ ਹੈ ਨਹੀਂ ਹੁਣ।
ਹੁਣ ਤਾਂ ਉਹ ਟੀਮਾਂ ਇੱਕ ਪਲੇਅਰ ਦੇ ਨਹੀਂ ਪੂਰੇ ਹੋਣੇ, ਜੇ ਇੱਕ ਦੇ ਪੂਰੇ ਕਰਨ ਚਲੀ ਜਾਈ ਆਪਾਂ ਬੰਦੇ ਉਹਦੇ ਨਹੀਂ ਪੂਰੇ ਹੋਣੇ ਹੈਗੇ।
ਹਾਂ, ਕੱਲਾ ਇੱਕ ਇੱਕ ਜਾਣਾ ਰਹਿ ਗਿਆ ਉਹ ਮੇਰੇ ਖਿਆਲ ਨਾਲ ਪਿੰਡ ਚੋਂ, ਇੱਕ ਜਾਂ ਦੋ।
ਹੂੰ ਇਹ ਵੀ ਹੁਣ ਮੰਨ ਕੇ ਚੱਲ ਗਰੋ- ਗ- ਜਗ੍ਹਾ ਚਾਹੀਦੀ ਆ ਵੀ ਅੱਡ ਜਗ੍ਹਾ ਗਰਾਊਂਡ ਆਪਣੇ ਪਿੰਡ 'ਚ ਹੋਵੇ, ਕੋਈ ਕੋਚ ਰੱਖਿਆ ਹੋਵੇ ਪੱਕਾ, ਉਹਨੂੰ ਕਿ ਬਾਈ ਸਵੇਰੇ ਘੰਟਾ, ਸ਼ਾਮ ਨੂੰ ਘੰਟਾ, ਵੀ ਤੈਂ ਲਵਾਉਣਾ ਹੀ ਲਵਾਉਣਾ। ਚਾਹੇ ਪਿੰਡ ਦੇ ਵਿੱਚ ਵੀ ਆਪਣੇ ਪੁਰਾਣੇ ਬਜ਼ੁਰਗਾਂ ਦੀ ਕਬੱਡੀ ਵੀ ਖੇਡੀ ਹੋਈ ਆ।
ਹਾਂ ਹਾਂ, ਬਿਲਕੁਲ। ਆਪਾਂ ਪਲੇਅਰਾਂ ਨੂੰ ਵੀ ਤਾਂ ਇੰਨੇ ਇੰਨੇ ਪੈਸੇ ਦਿੰਨੇ ਹੀ ਆ ਵੀ ਸਾਡੇ ਪਿੰਡ ਆ ਕੇ ਖੇਡੋ।
ਹੂੰ ਹਾਂ ਹਾਂ
ਉਹੀ ਤੁਸੀਂ ਕ- ਉਹਨੂੰ ਦਿਓ ਕੋਚ ਨੂੰ, ਪੱਕਾ ਤਨਖਾਹ ਤੇ ਰੱਖੋ।
ਕੋਚ।
ਪਿੰਡ 'ਚੋਂ ਮੁੰਡੇ ਬ- ਲੱਗਣਗੇ, ਬਥੇਰੇ ਲੱਗਣ ਖੇਡਣ ਵਾਲੇ ਹੈਗੇ ਆ।
ਹਾਂ ਹਾਂ ਪ
ਜਦੋਂ ਆਪਾਂ ਆਪ ਪ੍ਰਚਾਰ ਕਰਾਂਗੇ ਇਸ ਚੀਜ਼ ਦਾ, ਫੇਰ ਹੀ ਗੱਲਬਾਤ ਬਣਨੀ ਆ।
ਤਾਂ ਹੀ ਗੱਲਬਾਤ ਹੋਊਗੀ, ਤਾਂ ਹੀ ਗੱਲਬਾਤ।
ਫਿਰ ਨਸ਼ਿਆਂ ਤੋਂ ਆਪ ਹੀ ਮੁਕਤ ਹੋ ਜਾਣਾ ਜਦੋਂ ਗੇਮਾਂ 'ਚ ਪੈ ਗਏ ਜਵਾਕ।
ਹੂੰ ਬਾਕੀ ਹੋਏਗਾ ਡੋਪ ਟੈਸਟ ਕੋਈ ਵਧੀਆ ਹੋਵੇ, ਉਹ ਤੋਂ ਕਰਵਾਏ ਜਾਣ, ਕੋਈ ਸਰਕਾਰ ਵੱਲੋਂ ਜਾਂ ਬਣਾਈ ਜਾਵੇ ਇਹੋ ਜਿਹੀ ਕੋਈ ਬੰਦੇ ਰੱਖੇ ਜਾਣ ਵੀ ਇਹ ਕਰਿਆ ਕਰਨਗੇ ਨਾ, ਇੱਦਾਂ ਕੋਈ ਸਿਸਟਮ ਬੰਦਾ ਅੱਡ ਹੋਵੇ ਉਹ, ਤਾਂ ਗੱਲਬਾਤ ਹੋਊਗੀ।
ਹਾਂ, ਸਹੀ ਆ, ਸਹੀ ਆ, ਬਿਲਕੁਲ।
ਹੋਰ ਗੱਲਬਾਤ ਕੋਈ ਕਹਿਣਾ ਚਾਹੁੰਦਾ? ਫਿਰ ਆਪਾਂ ਕਰੀਏ ਸਮਾਪਤੀ ਵੀਡੀਓ ਦੀ।
ਹੋਰ ਤਾਂ ਬਸ ਇਹੀ ਆ ਵੀ ਭਾਈ ਇੱਕ ਦੂਜੇ ਤੇ ਦੋਸ਼ ਲਾਉਣਾ ਬੰਦ ਕਰ ਦਿਓ, ਆਪਦਾ ਕਬੱਡੀ ਦਾ ਸੁਧਾਰ ਕਰੋ।
ਹੂੰ ਹੂੰ ਉਹ ਕੀ ਹੁਣ ਇੱਕ ਦੂਜੇ ਨੂੰ ਮਾੜਾ ਕਹਿ ਕੇ ਕੋਈ ਬਣਨਾ ਤਾਂ ਹੈ ਨਹੀਂ, ਆਪਦੇ ਵਿੱਚ ਸੁਧਾਰ ਕਰਨਾ ਪੈਣਾ ਵਾ, ਤਮਾਸ਼ਾ ਲੋਕ ਦੇਖੀ ਜਾਂਦੇ ਆ।
ਕੁਛ ਨਹੀਂ ਬਣਨਾ ਉਹ ਉਹ ਤਾਂ ਇੱਕ ਬਸ ਇਹ ਆ ਵੀ ਬਲੌਗਰਾਂ ਦੇ ਵਿਊ ਵੱਧ ਜਾਂਦੇ ਨੇ, ਹੋਰ ਕੁਛ ਨਹੀਂ, ਜਿਹੜੇ ਬ੍ਰੌਡਕਾਸਟ ਕਰਦੇ ਨੇ।
ਹੂੰ ਹੂੰ ਗੱਲ ਐ ਅਸਲ ਲੋਕ ਵੀ ਯਾਰ ਕਿ ਜਿਹੜੀ ਇਹ ਚੱਕਵਾਂ ਜਾਂ ਪੋਡਕਾਸਟ ਆ, ਉਹਨੂੰ ਵੀ ਲੋਕ ਦੇਖਣਾ ਪਸੰਦ ਕਰਦੇ ਆ।
ਹਾਂ, ਸਹੀ ਆ, ਸਹੀ ਆ।
ਜਿਹੜੀ ਗੱਲ ਆ ਕੋਈ ਵਧੀਆ ਕਰਦਾ ਵਾ, ਗਿਆਨ ਵਾਲੀ ਗੱਲ ਕਰਦਾ ਵਾ, ਉਹ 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 ਲੋਕ ਦੇਖਦੇ ਨਹੀਂ ਹੈਗੇ ਛੇਤੀ।
ਉਹਦੇ 'ਚ ਕੋਈ ਕੱਢਣ ਪਾਉਣ ਨੂੰ ਤਾਂ ਹੈ ਨਹੀਂਗਾ। ਜੇ ਬੰਦਾ ਕਹਿ ਦੇ ਵੀ ਇੱਕ ਦੂਜੇ ਤੇ ਦੋਸ਼ ਲਾਤੇ, ਕੁਛ ਨਹੀਂ ਕੱਢਣ ਪਾਉਣ ਨੂੰ ਹੈਗਾ, ਇਹਦਾ ਸੁਧਾਰ ਕਰ ਲਓ।
ਕੁਛ ਕੱਢਣ ਪਾਉਣ ਨੂੰ ਕੋਈ ਸੁਧਾਰ ਕਰ ਲਓ ਤਾਂ ਵਧੀਆ ਰਹਿ ਜਾਂਗੇ, ਨਹੀਂ ਫਿਰ ਜਿੰਨੀ ਉਹਦੇ ਕਹਿਣਾ ਘਾਟਾ ਪਿਆ ਸਾਰੇ ਪਾਸੇ ਹੋਰ ਥੱਲੇ ਆ ਜਾਂਗੇ।
ਹਾਂ, ਹੁਣ ਆਏ ਆ, ਹੁਣ ਜੇ ਇੱਕ ਘੱਟੋ ਘੱਟ ਨਹੀਂ ਤਾਂ ਪੰਦਰਾਂ ਵੀਹ ਜਣਿਆਂ ਨੇ ਤਾਂ ਵੈਸੇ ਹੀ ਕਹਿਤਾ, ਉਹ ਕਹਿੰਦੇ ਵੀ ਹੈਗਾ ਜ਼ਰੂਰ ਆ, ਮੰਨਦੇ ਆ।
ਹੂੰ ਉਹ ਉਹ ਤਾਂ ਪਤਾ ਯਾਰ ਆਪਾਂ ਵੀ ਅੱਖੀ ਦੇਖਿਆ ਹੋਇਆ ਹੁਣ ਆਪਣੇ ਜਦੋਂ ਟੂਰਨਾਮੈਂਟ ਹੁੰਦਾ ਵਾ।
ਹਾਂ, ਜਿਹੜੇ ਪਲੇਅਰ ਖੇਡਦੇ ਆ ਉਹ ਵੀ ਕਹਿ ਰਹੇ ਨੇ। ਇਹ ਤਾਂ ਹੁਣ ਇੱਕ ਮੁੱਦਾ ਬਣ ਗਿਆ ਵੀ ਹਾਂ।
ਚਲੋ ਉਹ ਵੀ ਮੈਂ ਤੈਨੂੰ ਗੱਲ ਦੱਸਾਂ, ਹੁਣ ਟੂਰਨਾਮੈਂਟ ਹੁੰਦਾ, ਪਲੇਅਰਾਂ ਨੂੰ ਵੀ ਗਰਾਊਂਡ ਦੇ ਵਿੱਚ ਮੌਜੂਦ ਚਾਹੀਦਾ ਵੀ ਤੁਸੀਂ ਇੱਥੇ ਲੈ ਲਓ, ਇੱਥੇ ਤੁਹਾਡੀ ਨਿਗਰਾਨੀ 'ਚ ਰਹੋਗੇ ਸਾਡੀ, ਤੁਸੀਂ ਵੀ ਮੋਟਰਾਂ 'ਤੇ ਜਾਣ ਨਹੀਂ ਦੇਣਾ।
ਹਾਂ ਹਾਂ ਹਾਂ, ਸਹੀ ਗੱਲ ਆ।
ਹੁਣ ਕ੍ਰਿਕਟ ਵਾਲੇ ਵੀ ਉੱਥੇ ਡਰੈਸਿੰਗ ਰੂਮ ਬਣਿਆ ਹੁੰਦਾ, ਉਹਦੇ ਵਿੱਚ ਹੀ ਹੁੰਦੇ ਸਾਰੇ ਜਣੇ ਡਰੈਸਿੰਗ ਰੂਮ।
ਬਿਲਕੁਲ ਬਿਲਕੁਲ, ਇੱਕ ਵਾਰ ਗਰਾਊਂਡ 'ਚ ਆ ਕੇ ਗਰਾਊਂਡ 'ਚੋਂ ਬਾਹਰ ਨਹੀਂ ਨਿਕਲਣ ਦੇਣਾ।
ਹਾਂ, ਉਹ ਡਰੈਸਿੰਗ ਰੂਮ ਦੇ ਵਿੱਚ ਹੀ ਉਹਨਾਂ ਨੇ ਰਹਿਣਾ ਵਾ, ਵੀ ਬਾਹਰ ਨਹੀਂ ਤੁਸੀਂ ਜਾਣਾ।
ਇਹ ਨਾ ਪਤਾ ਕੀ ਕਰਨ, ਇੱਕ ਚੀਜ਼ ਹੋਰ ਕਰਨ ਇਹ, ਜਦੋਂ ਆਪ ਆਹ ਹੁੰਦਾ ਨਾ, ਆਪਾਂ ਜਿਹੜਾ ਜਾਲ ਲਵਾਉਂਦੇ ਆ ਟੂਰਨਾਮੈਂਟ ਵਾਲਾ, ਇਹਦੇ ਵਿੱਚ ਇੱਕ ਕੈਬਨ ਬਣਾ ਦੇਣ ਪਲੇਅਰਾਂ ਵਾਸਤੇ, ਜਿਵੇਂ ਆ ਉਹ ਆਰਕੈਸਟਰਾ ਨੂੰ ਨਹੀਂ ਸਾਈਡ ਤੇ ਬਣਾਇਆ ਹੁੰਦਾ, ਉੱਦਾਂ ਬਣਾ ਦੇਣ।
ਹੂੰ ਹਾਂ ਹਾਂ ਹੂੰ ਸਹੀ ਗੱਲ ਆ। ਹਾਂ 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 ਹੂੰ
ਉਹਦੇ ਵਿੱਚ ਪਲੇਅਰ ਬੈਠਣ, ਨਾਲੇ ਤਾਂ ਟੂਰਨਾਮੈਂਟ ਦੇਖਣ, ਜਦੀ ਉੱਥੇ ਨਾਲ ਹੀ ਪ੍ਰੈਕਟਿਸ ਹੋ ਜੂਗੀ, ਲੰਬਾ ਜਿਹਾ ਕੋ ਡਬਲ ਜਾਲ ਹੋਰ ਲੱਗ ਜਾਂਦਾ।
ਹਾਂ ਹਾਂ ਹਾਂ, ਉਹਦੇ ਵਿੱਚ ਕਢਾ ਲੈਣਾ, ਉੱਥੇ ਕਰੋ ਤੁਸੀਂ ਨਾਲ ਟੀਮ।
ਉਹਦੇ ਵਿੱਚ ਖੇਡ ਕੇ, ਹਾਂ ਵੀ ਭਾਈ ਤੁਸੀਂ ਗਰਾਊਂਡ ਤੋਂ ਬਾਹਰ ਨਹੀਂ ਜਾਣਾ ਹੈਗਾ ਬਸ।
ਹਾਂ, ਲੜੇ ਬਾਈ ਦਰਸ਼ਕਾਂ ਨੂੰ ਸੌਖਾ, ਅਗਲਾ ਕਹਿੰਦਾ ਟੀਮ ਤਿਆਰ ਆ ਵੀ ਕਢਾਓ, ਟਾਈਮ ਨਾਲ ਕੰਮ ਨਿਬੜਦਾ ਯਾਰ।
ਹੁਣ ਹੁਣ ਟੂਰਨਾਮੈਂਟਾਂ 'ਤੇ ਮੈਂ ਇੱਕ ਟੂਰਨਾਮੈਂਟ ਮੈਚ ਖਤਮ ਹੋ ਗਿਆ, ਕਦੇ ਕਦੇ ਤਾਂ ਅੱਧਾ ਅੱਧਾ ਘੰਟੇ ਨਹੀਂ ਟੀਮ ਆਉਂਦੀ।
ਹੂੰ ਹੂੰ ਓਏ ਉਹ ਵਿਚਾਰੇ ਕਮੈਂਟਰੀ ਵਾਲੇ ਪਿੱਟੀ ਜਾਂਦੇ, ਆ ਜਾਓ ਭਾਈ ਟੀਮ ਕੱਟ ਦੇਣੀ ਆ, ਓਏ ਆ ਜਾਓ ਟੀਮ ਕੱਟ ਦੇਣੀ ਆ, ਆਖਰੀ ਵਾਰਨਿੰਗ ਆ ਤੁਹਾਨੂੰ ਪ੍ਰਧਾਨ ਵੱਲੋਂ, ਟੀਮ ਕੱਟ ਦੇਣੀ ਆ।
ਹੋਰ ਉਹੀ, ਹਾਂ ਹਾਂ, ਗੱਲ ਤਾਂ ਉਹੀ ਆ।
ਮਸਾਂ ਆਉਂਦੇ ਆ ਲਾਸਟ ਤੇ ਯਾਰ, ਲੋਕੀ ਖੌਰੂ ਪਾਈ ਜਾਂਦੇ, ਲੋਕੀ ਕਹਿੰਦੇ ਆਓ ਬੰਦਾ ਕੰਮ ਕਿਉਂ ਰੇ ਕੰਮ ਛੱਡ ਕੇ ਬੰਦਾ ਮੈਚ ਦੇਖਣ ਆਉਂਦਾ ਵਾ, ਸ਼ੌਕੀਨ ਆਉਂਦੇ ਆ ਬੰਦੇ।
ਹੁਣ ਨਹੀਂ, ਹੁਣ ਇੱਕ ਇੱਕ ਹੁਣ ਆਏ ਆ, ਹੁਣ ਜਿਹੜੇ ਟੂਰਨਾਮੈਂਟ ਕਰਾਉਂਦੇ ਆ, ਟੂਰਨਾਮੈਂਟ ਕਰਾਉਣ ਵਾਲਿਆਂ ਨੂੰ ਘੱਟੋ ਘੱਟ ਨਹੀਂ ਤਾਂ ਦੋ ਮਹੀਨੇ ਪਹਿਲਾਂ ਸਿਰਦਰਦੀ ਹੁੰਦੀ ਆ ਵੀ ਯਾਰ ਕੋਈ ਕਮੀ ਨਾ ਰਹਿ ਜੇ।
ਹੂੰ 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 ਇਹ ਬਹੁਤ ਵੱਡੀ ਸਿਰਦਰਦੀ ਹੈ ਯਾਰ, ਸਾਰੇ ਪਾਸੋਂ ਐਨ ਆਰ ਵੀਰ ਫੰਡ ਭੇਜਦੇ ਆ, ਆਪਦੀ ਮਿਹਨਤ ਦੀ ਕਮਾਈ ਆ, ਵੀ ਕਮੀ ਨਾ ਕੱਪ ਕਾਮਯਾਬ ਹੋਵੇ।
ਹਾਂ, ਵੀ ਕੋਈ ਕਮੀ ਨਾ ਰਹਿ ਜੇ, ਵੀ ਆਪਾਂ ਦ ਕਾਮਯਾਬ ਹੋਵੇ ਕੱਪ, ਵੀ ਸਾਡੇ ਪਿੰਡ ਦੇ ਬੱਚੇ ਆ ਜਿਹੜੇ ਉਹ ਇਸ ਗੇਮ ਵੱਲ ਆਉਣ।
ਹੂੰ ਹੂੰ ਸਹੀ ਗੱਲ, ਸਹੀ ਗੱਲ।
ਉਹ ਤਾਂ ਕੀ ਸੋਚ ਕੇ ਆਉਂਦੇ ਨੇ ਵੀ ਯਾਰ ਕੋਈ ਪਲੇਅਰ ਆਉਂਦਾ ਵਾ, ਪਲੇਅਰ ਨਿਰਾਸ਼ ਨਾ ਜਾਵੇ।
ਹੂੰ ਹੂੰ
ਉਹ ਤਾਂ ਵਿਚਾਰੇ ਫਿਰ ਵੀ ਜਦੋਂ ਹਾਰ ਜਾਂਦੀ ਹੈ ਟੀਮ, ਉਹਨੂੰ ਵੀ ਫਿਰ ਵੀ ਪੈਸੇ ਦੇ ਦਿੰਦੇ ਨੇ ਵੀ ਚੱਲ ਯਾਰ ਕੋਈ ਨਹੀਂ ਯਾਰ, ਲੈ ਜਾਓ ਤੁਸੀਂ ਪੈਸੇ, ਉਹਨਾਂ ਨੂੰ ਵੀ ਪੈਸੇ ਦਿੱਤੇ ਜਾਂਦੇ ਆ।
ਹੂੰ ਆ ਚੱਲ ਵੀ ਚੱਲ ਕੋਈ ਨਹੀਂ, ਥੋੜ੍ਹਾ ਭਾੜਾ ਭੂੜਾ ਦੇਤਾ।
ਹਾਂ, ਉਹੀ।
ਹੂੰ ਬਾਕੀ ਉਹੀ ਗੱਲ ਆ। ਬਾਕੀ ਮਿੱਤਰੋ ਹੁਣ ਗੱਲਾਂ ਬਾਤਾਂ ਸਾਡੀਆਂ ਵਧੀਆ ਲੱਗੀਆਂ ਤਾਂ ਸ਼ੇਅਰ ਕਰ ਦਿਓ ਅੱਗੇ ਬਲੌਗ ਨੂੰ ਆਪਣੇ ਨੂੰ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਵੀਂ ਵੀਡੀਓ ਨਾਲ ਸਾਡੇ ਨਾਲ ਬਣੇ ਰਹੋ।
ਹੂੰ।
ਧੰਨਵਾਦ ਸਾਰਿਆਂ ਦਾ।